ਲਓ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਸੀਂ ਆਏ ਹੋਏ ਹਾਂ ਅੱਜ ਡਿਕਸੀ ਗੁਰਦੁਆਰਾ ਸਾਹਿਬ, ਖਾਲਸਾ ਦਰਬਾਰ ਓਂਟਾਰੀਓ, ਤੇ ਇੱਥੇ ਜੋ ਜਗ੍ਹਾ ਬਣੀ ਹੋਈ ਹੈ ਬਹੁਤ ਸੁੰਦਰ, ਕੀਰਤਪੁਰ ਪਾਰਕ ਹੈ, ਸਾਰੀ ਕੀਰਤਪੁਰ ਪਾਰਕ ਹੈ। ਤੇ ਦੇਖੋ ਬਹੁਤ ਹੀ ਸੋਹਣੀ ਬਣਾਈ ਹੋਈ ਹੈ ਇੱਥੇ, ਇਹਨੇ ਬਹੁਤ ਸੋਹਣਾ ਡੈਕੋਰੇਟ ਕੀਤਾ ਹੋਇਆ। ਦੇਖੋ ਮੇਨ ਐਂਟਰੀ ਹੈ, ਇੱਥੇ ਫੁੱਲ ਪਾਏ ਜਾਂਦੇ ਆ। ਜੋ ਮੇਨ ਗੱਲ ਮੈਂ ਦੱਸਣਾ ਚਾਹੁੰਦਾ ਸੀ ਵੀ ਇੱਥੇ ਫੁੱਲ ਪਾਏ ਜਾਂਦੇ ਆ। ਨਾਲ ਹੀ ਇੱਥੇ ਇੱਕ ਛੋਟੀ ਜਿਹੀ ਨਦੀ ਜਾਂਦੀ ਆ ਤੇ ਉੱਥੇ ਜੋ ਇੱਥੇ ਕੈਨੇਡਾ ਦੇ ਲੋਕ ਆਪਣੇ ਪੰਜਾਬੀ ਇੱਥੇ ਫੁੱਲ ਪਾਉਣ ਆਉਂਦੇ ਆ। ਓਕੇ, ਆਹ ਦੇਖੋ ਸਾਰਾ ਬਣਿਆ ਹੋਇਆ ਇੱਥੇ, ਫੁੱਲ ਪਾਉਣ ਆਉਂਦੇ ਇੱਥੇ। ਆਹ ਦੇਖੋ, ਕਰੋ ਦਰਸ਼ਨ ਤੁਸੀਂ।
ਤੇ ਅੱਜ ਦਰਸ਼ਨ ਕਰਨ ਆਏ ਸੀਗੇ।
ਇੱਥੇ ਫੁੱਲ ਪਾਏ ਜਾਂਦੇ ਆ ਆਹ ਜਗ੍ਹਾ ਤੇ।
ਸ਼ੇਅਰ ਕੀਤੀ ਜਾਵੇ ਤੇ ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ।
ਇਹ ਨਦੀ ਆਉਂਦੀ ਹੈ ਛੋਟੀ ਜੀ ਤੇ ਇਹਦੇ 'ਚ ਫੁੱਲ ਪੈਂਦੇ ਇੱਥੇ। ਹੂੰ
ਉਹ ਪੂਰਾ ਬਣਾ ਦਿੰਦੀ ਆ।
ਰਾਖ ਬਣਾ ਦਿੰਦੀ ਆ।